ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸਪੋਸਟ ਕਿ ਮੈਂ ਐਪਲੀਕੇਸ਼ਨ ਉਹਨਾਂ ਇਸ ਪਿਹਾਰ ਕਿ ਯੂਲ ਬੀ ਅਪੀਅਰਿੰਗ ਆਫਟਰ ਦੀ ਤਰਨ ਤਾਰਨ ਬਾਇ ਮਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਰ ਮੇਰੇ ਕੋਲ ਆ ਜਾਂਦੇ ਜੀ ਕਿ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਹਾਂ ਜੀ ਉਹਨਾਂ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਫ ਐਸਚ ਦਿਸ ਇਜ਼ ਤੁਸੀਂ ਪੇਅਰ ਹੋ ਰਹੇ ਹੋ ਫਟਾ ਵੈਲਕਮ ਹੈ ਸਵਾਗਤ ਹੈ ਜੀ ਬਰ ਆਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਹੋਰ ਦੋ ਚਾਰ ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਆਥਰਾਇਜ਼ ਕੀਤਾ ਆਥਾਰਟੀ ਲੈਟਰ ਸੇ ਮੈਂ ਦੇ ਦੇਣਾ ਪਲੀਜ਼ ਕਿ ਮੈਂ 4 5 ਪੀਐਮ ਤੋਂ ਨਮਟ ਕਰ ਦਿੰਦਾ ਸਰ ਬਿਫੋਰ 5 ਪੀਐਮ 5 ਪੀਐਮ ਜੀ ਕੀ ਰਿਪੋਰਟ ਲਿਆਉਂਦੇ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਦਾ ਕੋਈ ਰਿਟਰਨ ਨਹੀਂ ਸਰ ਹਾਂ ਰਾਜਾ ਰਣਕ ਜੀ ਤਰੰਤਾਰਨ ਬਾਈਪੋ ਤੋਂ ਬਾਅਦ ਅਪੀਅਰ ਹੋਵਗੇ ਇਨ ਡੀਟੇਲ ਆਲ ਦਾ ਕੁਐਸਚਨਸ ਵਿਲ ਬੀ ਅਨਸਰਡ ਆਲ ਦਾ ਕੁਰੀਜ਼ ਆਲ ਦਾ ਕਨਸਰਨਸ ਵਿਲ ਬੀ ਅਡਰੈਸਟ ਆਫਟਰ ਦੀ ਤਰੰਤਾਰਨ ਬਾਈਪੋ ਤਰੰਤਾਰਨ ਬਾਈਪੋ ਜੀ ਹੁ ਮੈਂ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਮੈਂ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਦਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੁਣੋ ਨਵੀਰ ਬੇਟੀ ਮਨ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਆ ਅਥੋਰਿਟੀ ਲੈਟਰ ਮੈਂ ਪਲੀਜ਼ ਸਬਮਿਟ ਕਰ ਦੋਨਾ ਸਰ ਤੇ ਬਿਫੋਰ 5 ਪੀਐਮ ਇਟਲ ਬੀ ਸਬਮਿਟਡ ਟੂ ਯੂ 3 ਪੀਐਮ 10 3 ਪੀਐਮ ਬਿਫੋਰ 3 ਹਾਂ ਸੋਟ ਕਰ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਏ ਬਾਏ ਜੀ ਵੈਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਇੱਕ ਜਦੋਂ ਹੁਣ ਤਰਨਤਨ ਬਾਈਪੋਲ ਚ ਨਹੀਂ ਜਾਂ ਹੁਣ ਰਾਜਾ ਜੀ ਤਰਨਤਨ ਬਾਈਪੋਲ ਚ ਨੇ ਜੀ ਫਿਰ ਤਰਨਤਨ ਦੇ ਇਨਸਟਰਕਸ਼ਨਸ ਮੈਨੂੰ ਕੋਈ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਨਸਟਰਕਸ਼ਨ ਹੈ ਸਰ ਕਿ ਹੀ ਵੀ ਅਪੀਅਰਿੰਗ ਆਫਟਰ ਹੀ ਤਰਨਤਨ ਐਂਡ ਬਾਈਪੋਲ ਐਜ਼ ਆਫ ਨਾਊ ਵੇਅਰ ਹੀ ਇਜ਼ ਵਾਟ ਹੀ ਇਜ਼ ਡੂਇੰਗ ਆਈ ਡੋਨਟ ਹਾਵਟ ওকে ਜੀ ਹੂੰ ਠੀਕ ਹੈ ਥੈਂਕ ਯੂ ਰਾਈਟ ਸਰ ਥੈਂਕ ਯੂ ਮਿਹਰबानी ਸਰ ਕਿਹਦੇ ਲਈ ਤੁਸੀਂ ਯੂਆਰਵੀ ਆਫਰਾਈਜ਼ ਕਰਸਲ ਤੋਂ ਮੈਨੂੰ 3 ਵਜੇ ਮੈਸਰ ਭਾਈ ਤੁਹਾਨੂੰ ਮੰਨੇ ਜਾਏਗਾ ਥੈਂਕ ਯੂ ਸੋ ਮਚ